ਆਹ ਦੇਖ ਲਓ, ਇਹਨੂੰ ਛਿੱਤਰ ਮਾਰ ਕੇ ਕੱਢਿਆ ਸੀ, ਫੇਰ ਆ ਗਿਆ ਇਹ। ਆਹ ਦੇਖ, ਆਹ ਪੱਗ ਬੰਨ੍ਹ ਕੇ ਆਇਆ, ਪੱਗ ਬੰਨ੍ਹ ਕੇ। ਤੂੰ ਪੱਗ ਬੰਨ੍ਹ ਕੇ ਆਇਆ ਹੈ ਨਹੀਂ ਸਾਡੇ ਘਰੇ ਕੋਈ। ਬਾਹਰ ਨਿਕਲ, ਇੱਧਰ ਨਿਕਲ ਬਾਹਰ, ਚੱਲ ਚੱਲ ਬਾਹਰ।
ਇੰਨੀ ਇੱਜ਼ਤ ਦੀ ਲਿਮਕੇ ਵਾਲੀ ਬੋਤਲ ਲੈ ਕੇ।
ਨਹੀਂ ਨਹੀਂ, ਉਹ ਲਿਮਕੇ ਵਾਲੀ ਬੋਤਲ ਨਹੀਂ।
ਅਬ ਪੈਸੇ ਕਰੋ ਯਾਰ, ਆਪਣੇ ਵਿੱਚ ਰੌਲਾ ਪਾ ਕੇ ਬੈਠਾ ਹੋਇਆ।
ਆਹ ਦੇਖੋ ਜੀ, ਇਹ ਫੇਰ ਆ ਗਿਆ ਸੀ। ਤਾਂ ਦੱਸਿਆ ਅਮਨ ਤੇ ਕੁਲਵਿੰਦਰ ਇਹਨੂੰ ਛੱਡ ਕੇ ਚਲੇ ਗਏ, ਬਸ ਉਹ ਫਟਾਫਟ ਚਲੇ
ਦਮੂ ਮਾੜੀ ਪਿੱਛੇ ਪਿੱਛੇ ਰਹੋ ਤੁਸੀਂ।
ਮੇਰੇ ਵੱਜੂਗਾ।
ਗਏ। ਤੇ ਆਹ ਦੇਖੋ, ਇਸ ਟਾਈਮ ਰਾਤ ਹੋ ਗਈ ਹੈ ਤੇ ਇੱਧਰ ਗੇਮਾਂ ਚੱਲ ਰਹੀਆਂ ਨੇ।
ਪਤਾ ਮੈਨੂੰ ਬਾੜੀ ਚੋਰ ਜੀ ਵੱਜਿਆ ਹੋਣਾ ਮੈਨੂੰ ਲੱਗਦਾ।
ਮੰਮਾ, ਏਦਾਂ ਕਰਦੇ ਸਾਡੇ ਕਰੰਟ ਲੱਗਦਾ ਦੂਸਰੀ
ਗੇਮਾਂ ਨਹੀਂ।
ਉਹ ਸਿੰਥੈਟਿਕ ਕੱਪੜੇ ਨਾਲ ਕਰੰਟ ਲੱਗੂਗਾ, ਇਹਦੇ ਨਾਲ ਨਹੀਂ ਲੱਗਣਾ।
ਉਂਗਲੀ ਦੇ ਨਾਲ।
ਲੱਗ ਰਿਹਾ।
ਲੱਗ ਰਿਹਾ?
ਲੱਗ ਰਿਹਾ ਕਿ
ਹਾਂਜੀ,
ਹੁਣ ਤਾਂ ਲੱਗਿਆ ਨਹੀਂ ਜਦੋਂ ਦੀ ਵੀਡੀਓ।
ਫਤਿਹ,
ਆ ਦੇਖੋ, ਅਸੀਂ ਹਿੱਲਾਂਗੇ ਹਿੱਲਾਂਗੇ।
ਫਤਿਹ, ਮੈਨੂੰ ਮੈਨੂੰ ਮੈਨੂੰ
ਨਹੀਂ, ਇੱਕ ਵਾਰੀ ਲੱਗਦਾ, ਰੁਕ ਜਾ, ਫਿਰ ਤੋਂ ਲਾਈ।
ਅਜੇ ਫੇਰ ਲਓ, ਕਰੋ ਜੀ, ਕਰੋ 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 ਕਰੋ।
ਚੱਲਾ।
ਲੱਗਦਾ ਓਏ ਲੱਗਦਾ।
ਮੰਮਾ, ਤੁਸੀਂ ਲਾਇਓ, ਤੁਸੀਂ ਲਾਇਓ ਫਤਿਹ, ਇਧਰ ਆਓ।
ਚੱਲ ਠੀਕ ਹੈ, ਮੈਂ ਆਈ ਹਾਂ।
ਆਓ ਗਾਇਸ, ਆਓ ਮੰਮਾ
ਆਓ।
ਗਾਇਜ਼ ਆਓ।
ਜੀ, ਆਈ।
ਨੀਤ ਲਾ ਲਾ।
ਫਤਿਹ, ਤੂੰ 2 ਮਿੰਟ ਕਿਉਂ, ਉਹਨੂੰ ਫਰੈਕਸ਼ਨ ਹੋ ਲੈਣ ਦੇ। ਚੱਲ
ਹਿੱਲਣਾ ਹਿੱਲਣਾ। ਇਹ ਮੈਂ ਕਰਾਂ?
ਚੱਲ, ਤੂੰ ਜਾ ਕੇ ਕਰਕੇ ਦੇਖ। ਹਾਂ।
ਰਿਕਾਰਡ
ਮੈਂ ਲਾ ਕੇ ਦੇਖਦੀ ਹਾਂ। ਫਤਿਹ, ਆਰਾਮ ਨਾਲ ਬੈਠ।
ਚੱਲ ਫਤਿਹ, ਲਾ।
ਲਾ।
ਇਹ ਤਾਂ ਸੱਚੀ ਹੈ ਯਾਰ। ਇਹ ਕਿਵੇਂ ਹੋ ਸਕਦਾ?
ਇਹ ਉਹ ਹੁੰਦਾ ਹੈ, ਫਰੈਕਸ਼ਨ ਜੀ ਕ੍ਰੀਏਟ ਕਰਕੇ ਨਾ ਫਿਰ ਉਦੋਂ ਪਟਾਕੇ ਪੈਂਦੇ ਨੇ।
ਅੰਦਰੋਂ ਫ੍ਰੈਕਸ਼ਨ ਜੀ ਕ੍ਰੀਏਟ ਹੋ ਜਾਂਦੀ ਹੈ ਵਾਲਾਂ 'ਚ ਇੱਕ ਦੂਸਰੇ ਨਾਲ ਘਿਸੜ ਕੇ ਨਾ।
ਇਹ ਕਿੰਨੇ ਕੀਤਾ ਸੀ ਪਹਿਲਾਂ ਐਵੇਂ?
ਮੈਂ
ਇਹ ਕਿੰਨੇ ਕਿਹਾ ਤੁਹਾਨੂੰ ਕਰਨ ਨੂੰ?
Why do you do this?
ਇੱਕ ਵਾਰੀ ਫੇਰ ਤੋਂ ਅਗਲਾ ਨੇ ਫੇਰ ਤੋਂ ਲਾਉਣਾ।
ਤੁਹਾਨੂੰ ਕਿਹਨੇ ਕਿਹਾ ਸੀ ਕਰਨੀ?
ਹਾਂ,
ਹੁਣ ਸਾਰੇ ਪਰੇ ਪਰ ਮਾਰ ਪਰੇ ਹੋ ਜਾਓ, ਫਿਰ ਲੱਤ ਤੇ ਕਰੰਟ ਲੱਗੂਗਾ।
ਬੜਾ ਕਰੰਟ ਪੈਂਦਾ, ਬਹੁਤ ਜ਼ਿਆਦਾ।
ਉਹਦੇ ਆ ਰੇ ਉਹਦੇ ਹਲਕਾ
ਮੋਢੇ ਤੇ ਲਾ ਲਈ ਆ।
ਨਹੀਂ ਨਹੀਂ
ਹਲਕਾ।
ਚੱਲ ਚੱਲ ਚਲੋ ਲਾਓ।
ਹਾਏ, ਆਵਾਜ਼ ਵੀ ਹੁੰਦੀ ਟੱਕ।
ਹਾਂ,
ਨਾ ਨਾ, ਹੁਣ ਨਹੀਂ, ਮੈਂ ਨਹੀਂ ਕਰਨਾ।
ਨਹੀਂ ਤਾਂ ਹੁਣ ਨਾ ਜ਼ੂਮ ਮਾਰੀ ਇਹਨਾਂ ਦੀ ਉਂਗਲੀਆਂ, ਠੀਕ ਹੈ?
ਠੀਕ ਠੀਕ ਹੈ।
ਫਤਿਹ ਬਹੁਤ ਖੁਸ਼ ਆ, ਫਤਿਹ ਇੰਨਾ ਖੁਸ਼ ਹੈ ਨਾ।
ਮਾਰ ਵੀਰੇ ਜ਼ੂਮ।
ਖੜ ਜਾ, ਹਲੇ ਨਹੀਂ ਜ਼ੂਮ ਲੱਗਦਾ।
ਰੁਕ ਜਾ।
ਮਾਰ ਵੀਰੇ ਜ਼ੂਮ।
ਚੱਲ ਇਤਮਾਰ, ਖੜ ਜਾ, ਖੜ, ਚਲੋ।
ਓ,
ਮੇਰਾ ਪੁੱਤ ਖੁਸ਼ ਆ।
ਉਹਨੂੰ ਤੁਹਾਡੀ ਕਰਦਾ, ਤੁਹਾਡੀ ਕਰਦੇ ਬਹੁਤ।
ਮੇਰਾ ਪੁੱਤ ਪਹਿਲਾਂ ਤੁਰ ਗਿਆ ਸੀ ਸਾਡੇ ਨਾਲ ਰੁੱਸ ਕੇ ਤੇ ਹੁਣ ਫੇਰ ਆ ਗਿਆ ਹੈ ਫਤਿਹ। ਇਹ ਬਸ ਆ ਹੁਣ ਛੁੱਟੀਆਂ ਮਨਾਉਣ ਆਏ ਵਿਚਾਰੇ, ਹੋਰ ਛੁੱਟੀਆਂ ਜਾਣ ਵੀ ਕਿੱਥੇ।
ਕੋਈ ਹੈ ਹੀ ਨਹੀਂ।
ਦਮਨ ਨੂੰ ਛੁੱਟੀਆਂ ਨਹੀਂ ਹੋ ਰਹੀਆਂ, ਨਹੀਂ ਤਾਂ ਅਸੀਂ ਪਿੰਡ ਚਲੇ ਜਾਣਾ ਸੀ।
ਆ ਜਾ, ਆ ਜਾ, ਆ ਜਾ ਬੱਚੇ, ਆ ਜਾ ਬੱਚੇ।
ਬਸ ਬਸ ਕਰ।
ਇਹਦੇ ਨਾਲ ਤਾਂ ਹੌਲਾ ਲੱਗਦਾ ਕਰੰਟ, ਤੇਰੇ ਨਾਲ ਬੜੀ ਜ਼ੋਰ ਦੀ ਲੱਗਦਾ।
ਹਾਂ, ਬੱਕਰਾ ਹੈ ਬੱਕਰਾ।
ਫਤਿਹ, ਆ ਨਿੱਕਰ ਨਵੀਂ ਲੈ ਲਈ, ਪੰਜੀ ਸਾਹਿਬ ਨੂੰ ਦੱਸਤਾ ਸੀ?
ਹਾਂਜੀ।
ਦੱਸਤਾ ਸੀ? ਹਾਏ, ਉਹਦੇ ਤੇ ਵਾਲ ਹੀ ਖਿਲਾਰ ਛੱਡਣ ਲੱਗਾ।
ਹਾਂ, ਕਰੀ ਚੱਲ, ਐਵੇਂ ਕਰੀ ਚੱਲ। ਹਾਂ, ਆਓ ਮਮਾ, ਕਰੋ ਕਰੋ ਕਰੋ।
ਨਹੀਂ, ਮੈਂ ਨਹੀਂ ਕਰਨਾ।
ਦਮਨ ਮੇਰੇ ਨਾਲ, ਦਮਨ ਮੇਰੇ ਨਾਲ। ਨਾ ਯਾਰ,
ਮੇਰੇ ਹੱਥ
ਲੇਟ ਹੋ ਗਿਆ ਨਾ ਕੰਮ, ਇਹ ਸਹੀ ਨਹੀਂ ਕਰ ਰਿਹਾ।
ਇਹਨੂੰ ਆਉਂਦਾ ਨਹੀਂ ਹੈਗਾ।
ਥੋੜਾ ਕਰੂੰਗਾ ਹੁਣ ਥੋੜਾ ਜਿਹਾ।
ਕੱਚਾ ਕੱਚਾ ਡਰਾਈਵਰ ਹੈ ਇਹ।
ਹੋਣਾ ਨਹੀਂ ਕਰਨਾ ਨਾ।
ਹਾਂ, ਹੁਣ ਤਾਂ ਪਰਨੀਤ ਲੱਗਿਆ ਪਿਆ ਖੜਾ ਹੋ ਕੇ।
ਮੰਮਾ, ਫਤਿਹ ਨਾ ਕਰ ਯਾਰ।
ਪਰ ਨਹੀਂ ਕਰਨਾ।
ਨਹੀਂ, ਫਿਰ ਤੂੰ ਕਰ ਯਾਰ, ਮੇਰਾ ਸਾਰਾ ਕਰ।
ਰਾਤ ਫਤਿਹ ਉਹ ਸੁੱਤਾ ਸੀ ਪਰਨੀਤ ਨਾਲ, ਉੱਥੋਂ ਘੁੰਮਦਾ ਘੁੰਮਾਉਂਦਾ ਇੱਥੇ ਆ ਗਿਆ। ਬਸ ਹੁਣੇ ਥੱਲੇ ਡਿੱਗਣ ਵਾਲਾ ਪਿਆ ਪਿਆ ਤੇ।
ਪਤਾ ਸਾਰਾ ਕੁਝ ਖੇਡਣਾ ਨਹੀਂ ਤਾਂ।
ਨਹੀਂ ਨਹੀਂ, ਹੁਣ ਤਾਂ ਨੀਂਦ ਚ ਹੈ, ਨੀਂਦ ਚ ਆ ਪੂਰੀ। 9 ਵੱਜ ਗਏ ਨੇ, ਪਰ ਇਹ ਛੁੱਟੀਆਂ ਮਨਾਉਣ ਆਏ ਨੇ, ਛੁੱਟੀਆਂ ਮਨਾਈਆਂ ਜਾ ਰਹੀਆਂ ਨੇ। ਫਤਿਹ, ਫਤਿਹ, ਉੱਠ ਜਾ ਨਾ।
ਰਹਿੰਦੇ ਪਿਆ ਰਹਿੰਦੇ।
ਸੁੱਤਾ ਪਿਆ, ਸੁੱਤਾ ਪਿਆ। ਆਇਆ ਆਇਆ ਫਟਾਫਟ।
ਜੀ ਕਰਦਾ ਜੁੱਤੀ ਭਗਾ ਕੇ ਮਾਰਾਂ ਆਹੀ।
ਲੜਾਈ ਹੁੰਦੀ ਪਈ।
ਮੇਰਾ ਜੀ ਕਰਦਾ ਦੇਖੋ ਪੋਚਾ ਹੱਥ ਫੜਨਾ ਹੀ ਮਾਰਾ ਤੇਰੇ।
ਬਸ ਜ਼ਿਆਦਾ ਜ਼ਿਆਦਾ ਨਾ ਬੋਲ।
ਆਏ ਹਾਏ ਹਾਏ।
ਚਲੋ ਚਲੋ ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਘੈਂਟ ਆ ਜੀ। ਤੇ ਅੱਜ ਸਾਡੇ
ਘੈਂਟ ਕਿੱਥੇ, ਛੁੱਟੀਆਂ ਹੀ ਲੰਘ ਰਹੀਆਂ ਨੇ।
ਹਾਂ, ਛੁੱਟੀਆਂ ਬੇਕਾਰ ਨੇ, ਘੈਂਟ ਨਹੀਂ ਹੈਗੇ। ਚਲੋ ਐ ਘੈਂਟ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਅੱਜ ਤੁਸੀਂ ਪਰਨੀਤ ਸਿੰਘ ਦੇਖਦੇ ਹੋਣੇ ਕਿ ਅੱਜ ਕੱਪੜੇ ਚੇਂਜ ਕੀਤੇ ਨੇ।
ਪਾਸੇ ਹੋ ਜਾਓ ਦੋਨੋਂ, ਮੈਂ ਪੋਚਾ ਲਾਣਾ।
ਅਸੀਂ ਪੋਚੇ ਦੇ ਉੱਤੇ ਖੜਨਾ। ਤੇ ਅੱਜ ਕੱਪੜੇ ਚੇਂਜ ਕੀਤੇ ਕਿਉਂਕਿ ਰਾਤ ਅਮਨ ਹੋਰੀ ਆਏ ਹਨ ਤੇ ਇਹਨੂੰ ਕੱਪੜੇ ਦੇ ਗਏ ਸੀ, ਤੇ ਇਹ ਹੁਣ ਅੱਜ ਵਿਚਾਰੇ ਦੀ ਲੁੱਕ ਚੇਂਜ ਹੋ ਗਈ ਹੈ। ਤੇ ਇੱਕ ਬੰਦਾ ਹੋਰ ਆਇਆ, ਤੁਸੀਂ ਵਲੌਗ ਦੇ ਵਿੱਚ ਦੇਖਿਆ, ਉਹ ਦੇਖੋ, ਉਹ ਬੰਨ੍ਹ ਰਿਹਾ ਪੱਗ ਰੁਮਾਲ ਬੰਨ੍ਹ ਕੇ। ਤੇ ਇਹ ਛੁੱਟੀਆਂ ਮਨਾਉਣ ਆਏ ਨੇ ਵਿਚਾਰੇ ਮੇਰੇ ਕੋਲ, ਕਿਉਂਕਿ ਅਸੀਂ ਤਿੰਨਾਂ ਭੈਣਾਂ ਨੇ ਇੱਕ ਘਰ 'ਚ ਵਿਆਹ ਕਰਾ ਕੇ ਨਾ ਕੰਮ ਹੀ ਖਰਾਬ ਕਰ ਲਿਆ।
ਪਿਆਸ ਲੱਗ ਰਹੀ ਹੈ ਜਮੀ, ਪਾਣੀ ਲੈ ਕੇ।
ਕੰਮ ਐਵੇਂ ਖਰਾਬ ਕਰ ਲਿਆ ਕਿ ਮਾਸੀਆਂ ਵਾਲੀ ਰਿਸ਼ਤੇਦਾਰੀ ਜਿਹੜੀ ਉਹ ਖਤਮ ਹੋ ਗਈ, ਕਿ ਅਸੀਂ ਤਿੰਨੇ ਜਾਣੀਆਂ ਇੱਕੋ ਘਰ 'ਚ ਆਂਦੇ, ਬੱਚੇ ਵਿਚਾਰੇ ਮਾਸੀਆਂ ਕੋਲ ਨਹੀਂ ਜਾ ਸਕਦੇ, ਕੁਛ ਨਹੀਂ ਕਿ ਨਹੀਂ।
ਸਹੀ ਗੱਲ ਆ।
ਇਹ ਵਿਚਾਰੇ ਮੇਰੇ ਕੋਲ ਆ ਕੇ ਨਾ ਮੈਨੂੰ ਵੀ ਮਾਸੀ ਨਹੀਂ ਕਹਿੰਦੇ, ਮੰਮਾ ਹੀ ਕਹਿੰਦੇ ਨੇ। ਮਾਸੀ ਵਾਲੀ ਫੀਲਿੰਗ ਆਉਂਦੀ ਨਹੀਂ ਨਾ, ਹਨਾ।
ਸਾਈਡ ਤੇ।
ਲਓ ਜੀ, ਆਓ ਜੀ, ਆਓ ਜੀ।
ਅੱਗੇ ਆ ਜਾਓ, ਅੱਗੇ ਆ ਜਾਓ, ਮੈਨੂੰ ਪਿਆਸ ਲੱਗ ਰਹੀ।
ਤੇ ਦਮਨ ਦੀ ਡਿਊਟੀ ਲਾਈ ਹੋਈ ਜੀ ਪੋਚੇ ਦੀ, ਤੇ ਬਾਕੀ ਆਪਣੇ ਸਾਰੇ ਕੰਮ ਨਿਬੜ ਗਏ ਨੇ। ਮੈਂ ਤੇ ਪਰਨੀਤ ਚੱਲੇ ਆ ਸਬਜ਼ੀ ਲੈਣ, ਤੇ ਵਲੌਗ ਆਪਾਂ ਕਰਦੇ ਆ ਕੰਟੀਨਿਊ। ਕੀ ਹੋ ਗਿਆ ਯਾਰ?
ਯਾਰ, ਇਧਰੋਂ ਸਾਰਾ ਖੁੱਲ ਜਾਂਦਾ ਹੈ।
ਓ ਯਾਰ, ਵੱਜੀ ਨਹੀਂ ਵਿਚਾਰੇ ਦੀ ਪੱਗ।
ਰੁਕ ਜਾਓ।
ਨਹੀਂ ਨਹੀਂ, ਸਹੀ ਹੈ, ਸਹੀ ਹੈ।
ਸਹੀ ਤਾਂ ਹੈਗਾ।
ਫਤਿਹ ਨਹਾ ਲਿਆ ਤੇ ਨਹਾ ਕੇ ਹੁਣ ਪੱਗ ਬੰਨ੍ਹ ਰਿਹਾ। ਜਾਲੀ ਭੁੱਲ ਗਿਆ ਪਿੰਡ। ਤੇ ਮੈਂ ਲੱਗੇ ਪੋਚੇ ਸਾਰੇ ਲਾ ਦੇ ਫਟਾਫਟ, ਤੁਸੀਂ ਵੀ ਨਹਾ ਲਓ, ਠੀਕ ਹੈ। ਅਸੀਂ ਆਏ ਸਬਜ਼ੀ ਲੈ ਕੇ। ਚੱਲੀਏ ਪਰਨੀਤ? ਕਿੱਥੇ ਆ? ਹਾਏ, ਕਿੱਥੇ ਬੈਠਾ? ਉੱਥੇ ਪੱਖਾ ਨਹੀਂ, ਕੁਛ ਨਹੀਂ, ਉੱਥੇ ਪਾਣੀ ਪੀਣ ਲੱਗਾ ਪਿਆ। ਚਲਾ ਛੇਤੀ ਆ। ਐਂ ਹੀ ਲਿਆਵਾਂਗੇ ਆਪਾਂ, ਉਰੇ ਹੀ ਲਿਆਉਣੀ ਸਬਜ਼ੀ, ਜ਼ਿਆਦਾ ਦੂਰੋਂ ਨਹੀਂ ਲਿਆਉਣੀ। ਤੇ ਆਪਣੇ ਸਾਫ ਸਫਾਈ ਸਾਰੇ ਨਿਬੜ ਗਏ ਜੀ ਕੰਮ ਕਾਰ। ਬਸ ਆਪਾਂ ਵਲੌਗ ਕੰਟੀਨਿਊ ਕਰਤਾ ਕਿਉਂਕਿ ਦੁਪਹਿਰ ਲਈ ਕੋਈ ਸਬਜ਼ੀ ਨਹੀਂ ਹੈ, ਤਾਂ ਰੋਟੀ ਲੈ ਕੇ ਨਹੀਂ ਗਏ ਤੇ ਆਪਾਂ ਸਬਜ਼ੀ ਲੈ ਕੇ ਆਉਣੀ ਹੈ। ਤੇ ਸਬਜ਼ੀ ਲੈ ਜਾਓ, ਚਾਬੀ ਵਿੱਚ ਹੀ ਹੈ ਸਕੂਟਰੀ ਦੀ। ਤੇ ਸਬਜ਼ੀ ਲੈ ਆਈਏ, ਦੇਖਦੇ ਹਾਂ ਕੀ ਹੈ। ਗਰਮੀ 'ਚ ਕਿਤੇ ਵੀ ਜਾਣ ਨੂੰ ਜੀ ਨਹੀਂ ਕਰਦਾ, ਤੇ ਬੁੱਕਲ ਮਾਰ ਲੈਂਦੇ ਹਾਂ। ਤੇ ਚਲੋ ਜੀ, ਅਸੀਂ ਸਬਜ਼ੀ ਲਿਆ ਕੇ ਆ ਕੇ ਮਿਲਦੇ ਆ ਤੁਹਾਨੂੰ। ਅੱਜ ਮੇਰਾ ਪੁੱਤ ਲੈ ਕੇ ਜਾਊਗਾ ਮੈਨੂੰ। ਬੈਠਾ ਉਹ ਨਾ ਕਿਤੇ ਸਿੱਟਦੀ ਸਿੱਟਦਾ ਤੇਰੀ ਪੱਕਾ।
ਹੈ। ਜੇ ਗੇਰ ਤਾਂ ਚੱਕ ਲਾਂਗੇ।
ਹੈਂ?
ਜੇ ਗੇਰ ਤਾਂ ਚੱਕ।
ਚੱਕ ਲੈ ਕੇ ਰੋਟੀਆਂ ਨਹੀਂ ਪੱਕਣੀਆਂ।
ਉਵੇਂ ਬੈਠਿਓ।
ਨਹੀਂ ਨਹੀਂ, ਉਵੇਂ ਨਹੀਂ, ਮੈਂ ਦੂਜੀ ਤਰ੍ਹਾਂ ਬੈਠੂੰਗੀ।
ਹੈ ਤੁਹਾਡੀ ਸਕੂਟਰੀ ਤੇ।
ਹੈਗਾ ਯਾਰ, ਅਸੀਂ ਜਾਣਾ, ਵੇਖੀ ਕਿੰਨੀ ਕੁ ਦੂਰ ਆ, ਪੂਰੇ ਹੀ ਜਾਣਾ। ਇਹਨੇ ਸਕੂਟਰੀ ਦਾ ਹੈ, ਸਕੂਟਰੀ ਦਾ ਦੂਜਾ ਗੇਅਰ ਪੈਣਾ ਤੇ ਆਪਣੀ ਮੰਜ਼ਲ ਆ ਜਾਣੀ ਹੈ।
ਹੈ। ਹਾਂ, ਇਹ ਤਾਂ ਹੈ।
ਕਿਲੋ ਦੇ।
ਸਿੱਧੂ ਮੂਸੇਵਾਲੇ ਦਾ ਬਰਥਡੇ ਤੇ ਅੱਜ ਲੱਗੀ ਹੈ ਛਬੀਲ ਉੱਥੇ। ਚਿਹਰੇ ਉੱਤੇ ਨੂਰ ਦੱਸਦਾ। ਚਲੋ। ਮੈਨੂੰ ਲੱਗਿਆ ਤੇ ਪੁਲ ਪਾਰ ਕਰਕੇ ਜਾਣਾ ਸੀਗਾ। ਹਾਂ ਸੀ ਉੱਤੇ। ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਦੇਖੋ, ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਨਾ ਵੱਧ ਤੋਂ ਵੱਧ ਦਰਖਤ ਲਾਓ ਯਾਰ।
ਹਾਂ,
ਇੰਨੀ ਲੋ ਚੱਲ ਰਹੀ ਹੈ ਨਾ, ਇਹ ਤਾਂ ਕੁਛ ਲੱਗ ਹੀ ਨਹੀਂ ਰਿਹਾ ਕਿ ਲੋ ਸਾਹਮਣੇ।
ਬਹੁਤ ਜ਼ਿਆਦਾ।
ਬਸ ਅੱਜ ਜਿੱਥੇ ਦਰਖਤ ਦੀ ਛਾਂ ਹੈ, ਉੱਥੇ ਉੱਥੇ ਬਸ ਠੰਡੀ ਹਵਾ ਆਉਂਦੀ ਹੈ, ਨਹੀਂ ਗਰਮ ਲੋਟ।
ਆ ਉੱਥੇ ਥੋੜੀ ਇੱਥੇ ਸਾਡੇ ਤਾਂ ਹੈਗੇ ਨੇ ਦਰਖਤ।
ਉਰੇ ਤਾਂ ਹੈਗੇ ਨੇ, ਬਾਕੀ ਊਂ ਕਿਤੇ ਹੋਰ ਨਹੀਂ ਹੈਗੇ। ਹੁਣ ਤਾਂ ਖੇਤਾਂ 'ਚ ਵੀ ਨੀ ਦਰਖਤ ਹੈਗੇ।
ਹਾਂ, ਹੁਣ ਤਾਂ ਲੋਕਾਂ ਨੇ ਖੇਤਾਂ 'ਚ ਵੀ ਕੱਟਦੇ ਨੇ।
ਪਹਿਲਾਂ ਖੇਤ ਹੀ ਪਹਿਲਾਂ ਖੇਤ ਦਰਖਤ ਹੀ ਹੁੰਦੇ।
ਮੰਨਦੇ ਨਹੀਂ ਨਾ, ਮੰਨਦੇ ਨਹੀਂ ਨਾ, ਆਪਾਂ ਵਰਗੇ ਮੰਨਦੇ ਨਹੀਂ ਲੋਕ।
ਸਹੀ।
ਆਪਾਂ ਕਹਿ ਦਿੰਦੇ ਨਾ ਇਹਨੇ ਕਹਿਤਾ, ਗਲਤ ਕਹਿਤਾ ਤਾਂ।
ਹਾਂ, ਇਹ ਤਾਂ ਹੈ। ਇੰਸਟਾਗ੍ਰਾਮ ਤੇ ਵੀ ਬਹੁਤ ਸਾਰੀਆਂ ਰੀਲਸ ਆ ਰਹੀਆਂ ਨੇ ਵੀ ਮਤਲਬ ਨਾ ਵੀ ਤੁਹਾਡੀ ਜਿੰਨੀ ਵੀ ਵੀ ਹੈ ਨਾ ਵੀ ਮੰਨ ਤੁਹਾਡੀ ਜਿਹੜਾ ਅੰਦਰੋਂ ਪੈਸੇ ਨਹੀਂ, ਸਾਨੂੰ ਹੁਣੇ ਦੇ ਦਿਓ, ਅਸੀਂ ਤੁਹਾਡੇ ਨਾਂ ਦੇ ਦਰਖਤ ਲਾ ਦਾਂਗੇ।
ਹਾਂ ਹਾਂ,
ਪਰ ਨਹੀਂ।
ਆ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤੇ ਹਨ ਤਾਂ ਉਹਨਾਂ ਨੇ ਦਰਖਤਾਂ ਦਾ ਆਹ ਪੌਦੇ ਵੰਡੇ ਹਨ ਪ੍ਰਸ਼ਾਦ।
ਹਾਂ, ਸਹੀ ਤੇ ਉਹ ਉਰੇ ਵੀ ਨਹੀਂ ਹੈਗੇ ਦਰਖਤ, ਖੇਤਾਂ 'ਚ ਵੀ ਥੋੜ੍ਹੇ ਬਹੁਤ ਹੀ ਨੇ।
ਇਹ ਸਬਜ਼ੀ ਕਿੰਨੀ ਮਹਿੰਗੀ ਦੇ
ਗਰਮੀ।
ਹੈਂ ਗਰਮੀ।
ਗਰਮੀ ਹੈ ਕਿਆ?
ਇਹ ਸਬਜ਼ੀ ਲੈ ਕੇ ਆ ਗਏ ਅਸੀਂ, ਨਾਲੇ ਛਬੀਲ ਪੀ ਕੇ ਆਏ ਆ। ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਆ।
ਕਿੱਥੇ?
ਹਾਏ, ਤੁਸੀਂ ਕਾਹਤੋਂ ਆਏ ਉੱਥੇ? ਸਿੱਧੂ ਮੂਸੇਵਾਲੇ ਦਾ ਬਰਥਡੇ ਆ ਨਾ, ਤੇ ਛਬੀਲ ਲਾਈ ਉਹਨਾਂ ਨੇ।
ਹੈਪੀ ਬਰਥਡੇ ਲਿਖ ਰਹੇ ਹਨ ਜੀ।
ਹਾਂ,
ਹਾਂ।
ਆ ਦੇਖੋ ਜੀ, ਕਿੰਨੇ ਕੰਮ ਕਰਨ ਵਾਲੇ ਆਏ ਸਾਡੇ ਘਰੇ। ਦੇਖੋ, ਕਿਤੇ ਕੰਮ ਭੁੰਜੇ ਪੈਂਦਾ। ਦੇਖ, ਕੱਪੜੇ ਲੱਥਣ ਦੇ ਧੁੱਪੇ।
ਅੱਛਾ।
ਕੀ ਦੱਸ, ਮੈਂ ਇਹਨਾਂ ਨੂੰ ਕਿਹਾ, ਫੇਰ ਨਾ ਇਹ ਜਾ ਕੇ ਮੰਮਾ ਨੂੰ ਉੱਥੇ ਕਹਿਣਾ ਕਿ ਮੇਰੇ ਕੋਲ ਕੰਮ ਕਰਾਂਦੀ ਸੀ ਸੋਨੂ ਮੰਮਾ।
ਨਹੀਂ।
ਕਹਿਣਾ ਏ।
ਨਹੀਂ ਕਹਿਣਾ ਸੀ।
ਐਡੀ ਪੈਂਟ ਗਿੱਲੀ ਹੈ ਹਜੇ।
ਅੱਛਾ।
ਤੁਸੀਂ ਕਲਿੱਪ ਲਾਓ ਸਾਰੇ, ਕਲਿੱਪ ਲਾ ਕੇ ਉਹ ਚ ਪਾਓ।
ਕਿੱਥੇ?
ਉਹ ਦੇਖ, ਆ ਵੇਖ ਪਿਆ, ਪਾਓ ਕਲਿੱਪ ਸਾਰੇ। ਆ ਲੈ।
ਫੜਾਓ।
ਹਾਂ, ਆ ਦੇਖੋ, ਕਾਮੇ ਬੰਦੇ ਆਏ ਹੋਏ ਪਿੰਡੋਂ ਕੰਮ ਕਰਨ ਵਾਸਤੇ। ਫਿਰ ਜਾ ਕੇ ਉੱਥੇ ਕਹੇਗਾ, ਮੇਰੇ ਕੋ ਸੋਨੂ ਮੰਮਾ ਨੇ ਬੜਾ ਕੰਮ ਕਰਾਇਆ ਮੰਮਾ।
ਹਾਂ, ਰੋਂਦਾ ਫਿਰ ਹੰਝੂ ਕੱਢਦਾ ਅੱਖਾਂ ਚੋਂ।
ਹਾਂ, ਪਿਛਲੀ ਵਾਰ ਇਹਨੇ ਐਂ ਕਿਹਾ ਸੀ।
ਕੱਪੜਾ ਦੇ ਦੇ ਯਾਰ।
ਫਤਿਹ ਹੋਰੀ ਕੰਮ ਕਰ ਰਹੇ ਨੇ, ਵਿਹਲੇ ਥੋੜੀ ਨੇ ਫਤਿਹ ਹੋਰੀ।
ਮੈਂ ਨਹੀਂ ਦਿੰਦਾ, ਮੈਨੂੰ ਮਿਲੀ ਹੈ ਜੀ।
ਇਹੀ ਮੈਂ ਉਦੋਂ ਦੇ ਲਾ ਲੈਂਦੇ, ਮੈਨੂੰ ਢੀਕਣ ਡੇ ਸੀ। ਹੈਂ ਫਤਿਹ,
ਮੈਂ ਤਾਂ ਇਹ ਕਹਿੰਦੇ ਮੈਨੂੰ ਗੁੱਲੂ ਕੰਡੀ ਬਣਾ ਕੇ ਦੇ।
ਅੱਛਾ, ਹਾਏ ਨਹੀਂ ਮੈਂ ਮਰ ਜਾ।
ਇਹ
ਕਹਿੰਦੀ ਗੁਲੂ ਕੈਂਡੀ ਬਣਾ ਕੇ ਦੇ ਦਮੂ ਕਹਿੰਦੀ।
ਹਵਾ ਕਿੰਨੀ ਆ ਰਹੀ ਹੈ।
ਹੋ ਹਵਾ ਬਹੁਤ। ਦੇਖਾਂ, ਆ ਲਓ ਫੜੋ, ਆ ਲਓ।
ਹੁਣ ਤਾਂ ਆਈਫੋਨ ਵੀ ਨਹੀਂ ਗਰਮੀ ਚ ਕੱਟ ਰਹੇ ਹੈਗੇ।
ਉਧਰ ਵੀ
ਏਸੀ ਥੱਲੇ ਰਹਿੰਦੇ ਆਈਫੋਨ ਵੀ।
ਹੋਰ
ਕਿੱਧਰ ਨੂੰ ਲੱਗੀ ਚੁਟਕੀ ਯਾਰ, ਉੱਤੋਂ ਗਰਮੀ ਇੰਨੀ ਉੱਤੋਂ। ਆ ਵੀ ਲੈ ਜਾ ਪੁੱਤਰੀ।
ਓਹੋ ਗਰਮੀ ਫਤਿਹ।
ਬਹੁਤ ਗਰਮੀ। ਆਪਾਂ ਨੇ ਬਸ ਸਬਜ਼ੀਆਂ ਲਈਆਂ ਫਟਾਫਟ, ਅਸੀਂ ਆ ਗਏ। ਥੋੜਾ ਜਿਹਾ ਮੈਨੂੰ ਲੱਗਦਾ 15 ਕੁ ਮਿੰਟ ਲੱਗੇ ਹਨਾ ਪਰਨੀਤ ਸਾਨੂੰ।
ਹਾਂਜੀ।
ਦੇਖੋ।
ਅੱਛਾ, ਮੂਵੀ ਦੇਖ ਰਹੇ ਹੋ?
ਮੂਵੀ ਨਹੀਂ ਹੈਗੀ।
ਹਾਂ।
ਉਹ ਨੇ ਦੇਖੋ।
ਲਓ ਜੀ, ਪਰਨੀਤ ਬਣਾਉਣ ਲੱਗਾ ਮੈਗੀ। ਕਹਿੰਦਾ ਮੰਮਾ ਅੱਜ ਮੈਗੀ ਖਾਣੀ ਹੈ ਤੇ।
ਇਹ ਜੀ ਖਾਸੀਅਤ ਦੱਸਾਂ ਤੁਹਾਨੂੰ ਮੈਗੀ 'ਚ?
ਹਾਂ।
ਫਖਰ ਦਾ ਨਾਮ ਲਿਖਿਆ ਹੋਇਆ।
ਫਤਿਹ ਨੂੰ ਗੋਟ ਕਹਿੰਦੇ ਨੇ।
ਦੋ ਹੀ ਸੀ।
ਬਣਾ ਲੇਗਾ ਨਾ ਘੈਂਟ?
ਹੈ।
ਤਿੰਨ ਖੁੱਲੇ ਨੇ ਪੈਕਟ।
ਹਾਂ।
ਉਹ ਪਿਆ ਇੱਕ, ਉਹ ਦੇਖੀ ਮਸਾਲਾ। ਇੱਧਰ ਪਿਆਜ਼ ਕੱਟ ਲਏ, ਇੱਧਰ ਕੜਾਈ ਰੱਖਤੀ। ਮੈਂ ਹੈਲਪ ਕਰਾਂਗੀ ਤੇਰੀ, ਬਾਕੀ ਬਣਾਣੀ ਤੂੰ ਹੈ, ਠੀਕ ਹੈ?
ਨਾ ਠੀਕ।
ਤੇ ਆਪਾਂ ਸਬਜ਼ੀਆਂ ਲੈ ਕੇ ਆਏ ਸੀ। ਆਪਣਾ ਲਸਣ ਖਤਮ ਹੋਇਆ ਸੀ, ਲਸਣ ਹੈ ਨਹੀਂ ਤੇ ਲਸਣ ਵੀ ਮੁੱਲ ਲਿਆਉਣਾ ਪਿਆ। ਲਸਣ ਮਿਲਿਆ ਆਪਾਂ ਨੂੰ 200 ਰੁਪਏ ਕਿੱਲੋ। ਅੱਗੇ ਪਿਛਲੀ ਵਾਰੀ ਘਰੇ ਬੀਜਿਆ, ਇਸ ਵਾਰ ਬੀਜਿਆ ਨਹੀਂ।
ਕੱਲ ਦੇਖੀ ਮੇਰੇ ਬਰਸ਼ ਕਰਨ ਲੱਗੀ ਸੀ, ਉਹ ਹੈਂਡ ਵਾਸ਼ ਆਇਆ ਫਰਸ਼ ਤੇ ਪਾਇਆ।
ਅੱਛਾ, ਤੇ ਆਪਾਂ ਨੂੰ ਮਿਲਿਆ 200 ਰੁਪਏ ਕਿੱਲੋ। ਮੈਂ ਅੱਧਾ ਕਿੱਲੋ ਲਿਆਈ, ਖਤਮ ਹੋ ਗਿਆ ਸੀ।
ਰੁਮਾਲ ਹੈ ਹੀ ਨਹੀਂ ਤੇਰਾ ਦਮਨ।
ਫਿਰ ਇੱਕ ਲਿਆਂਦੇ ਕੱਦੂ, ਆਲੂ,
ਮੇਰਾ ਤਾਂ ਰੁਮਾਲ ਤੇਰੇ ਤੇ ਨਾ, ਤਾਂ ਕਰਕੇ ਨਹੀਂ ਹੈ।
ਭਿੰਡੀਆਂ। ਮੈਂ ਇੱਧਰ ਬੋਲਣ ਡਈ ਆ, ਤੁਸੀਂ ਬੋਲੀ ਜਾਂਦੇ ਹੋ। ਬੈਂਗਣ, ਟਮਾਟਰ, ਤੋਰੀਆਂ। ਹਾਏ, ਤੋਰੀਆਂ 70 ਰੁਪਏ ਕਿੱਲੋ।
ਓਕੇ।
ਭਿੰਡੀਆਂ ਵੀ 70 ਰੁਪਏ ਕਿੱਲੋ, ਤੋਰੀਆਂ ਵੀ 70 ਰੁਪਏ ਕਿੱਲੋ। ਦੱਸ ਹੈਂ, ਕੀ ਬੰਦੇ ਨੇ ਸਬਜ਼ੀ ਖਾਣੀ, ਬੰਦੇ ਨੂੰ ਪਹਿਲਾਂ ਹੀ ਗਸ਼ ਪੈ ਜੇ। ਹਰੀਆਂ ਮਿਰਚਾਂ ਥੋੜੀਆਂ ਕੱਟ ਲਈਏ ਹਨਾ, ਵਿੱਚ ਪਾਈਏ। ਨਹੀਂ ਵਧੀਆ ਬਣੇਗੀ।
ਹਾਂ।
ਆ ਕੀ ਲਾਤਾ ਢੇਰ ਤੂੰ? ਚੱਲ ਪਿਆਜ਼ ਪਾ ਕੜਾਹੀ 'ਚ, ਪਿਆਜ਼ ਪਾ, ਗਰਮ ਹੋ ਗਈ ਕੜਾਹੀ।
ਵਾਲੀ
ਪਾ ਪਿਆਜ਼ ਪਾ ਦੇ।
ਸਾਰੇ ਨਹੀਂ ਕਰਨਾ।
ਹਾਂ, ਗੈਸ ਘੱਟ ਕਰ ਪਹਿਲਾਂ, ਪਹਿਲਾਂ ਗੈਸ ਘੱਟ ਕਰੋ।
ਯਾਰ ਪਾਪੇ ਨੂੰ ਇੱਕ ਤਾਂ ਬੁੱਟ ਲੈ ਲਓ, ਇੱਕ ਤਾਂ ਯਾਮਾ ਲਓ।
ਅੱਛਾ, ਤੇ ਤੂੰ ਲੈ ਦੇ ਪਾਪਾ ਨੂੰ।
ਜਾਂ ਸਪਲੈਂਡਰ ਲਓ।
ਓ ਲਓ ਜੀ, ਇੰਨੀ ਦੂਰ
ਆਹ ਪੂਰਾ ਪੂਰਾ ਹੱਦਾ ਹੋ ਗਿਆ।
ਇਹਨਾਂ ਛੁੱਟੀਆਂ ਛੁੱਟੀਆਂ 'ਚ ਕੰਮ ਸਿਖਾ ਦੇਣਾ। ਵੀਡੀਓ ਕਿੱਧਰ ਜਾ ਰਿਹਾ?
ਕਿਤੇ ਨਹੀਂ।
ਮਸਾਲੇ ਸਾਰੇ ਕੌਲੀ ਦੇ ਵਿੱਚ ਨੀਤ ਨੇ ਪਾ ਲਏ। ਇਹਦੇ ਵਿੱਚ ਥੋੜੀ ਥੋੜੀ ਸਬਜ਼ੀਆਂ ਵੀ ਹੁੰਦੀਆਂ ਸੁੱਕੀਆਂ ਦੀਆਂ ਹਨਾ, ਗਾਜਰਾਂ ਗੁਜਰਾਂ ਨਹੀਂ ਹੁੰਦੀਆਂ, ਹੋਰ ਜ਼ਿਆਦਾ ਤੇ ਕੁਛ ਨਹੀਂ ਹੁੰਦਾ।
ਹੂੰ।
ਸਾਰੇ ਪੈਕ ਨਿਕਲ ਗਏ। ਅੱਜ ਦੁਪਹਿਰੇ ਰੋਟੀ ਨਹੀਂ ਖਾਣੀ, ਅੱਜ ਮੈਗੀ ਖਾਣੀ ਬਸ।
ਇੱਕ ਦੋ ਰਹਿ ਗਏ। ਕਿਉਂਕਿ ਸੋਨੂੰ ਮੈਂ ਰੋਟੀ ਬਣਾ ਬਣਾ ਕੇ ਥੱਕ ਗਿਆ।
ਆਹੋ, ਥੱਕ ਗਈਆਂ ਰੋਟੀਆਂ ਬਣਾ ਬਣਾ ਕੇ ਮੈਂ। ਵਾਹ ਵਾਹ ਤੇਰੇ, ਹਾਂ ਸਹੀ ਗੱਲ, ਬੰਦੇ ਇਸ ਟਾਈਮ ਆਪਾਂ 5-6 ਜਣੇ ਹੋਏ ਪਏ ਆ ਹਨਾ।
ਬੰਦੇ ਥੋੜੇ ਆ ਆਪਾਂ। ਸਹੀ ਆ।
ਗਰਮੀ 'ਚ ਰੋਟੀ ਖਾਣ ਨੂੰ ਦਿਲ ਵੀ ਨਹੀਂ ਕਰ ਰਿਹਾ।
ਜਿਹੜੇ ਫਤਿਹ ਵਰਗੇ ਘਰੇ ਇੱਕ ਇੱਕ ਰੋਟੀ ਖਾਂਦੇ ਨੇ, ਉਹ ਉਰੇ ਆ ਕੇ ਤਿੰਨ ਤਿੰਨ ਰੋਟੀ ਛਕ ਰਹੇ ਨੇ।
ਸਹੀ ਗੱਲ ਹੈ, ਸਹੀ ਗੱਲ ਹੈ। ਫਤਿਹ ਨੂੰ ਪਿੰਡ ਛੱਡ ਆਉਣਾ ਹੁਣ, ਫਤਿਹ ਰੋਟੀਆਂ ਜ਼ਿਆਦਾ ਖਾਂਦਾ ਹੈ।
ਉਹਨਾਂ ਨੂੰ ਵੀ ਚਾਲੂ ਤੋੜ ਦੇ ਪੁੱਤ।
ਇਹਨਾਂ ਨੂੰ?
ਆ ਜਿਹੜੇ ਗੋਲ ਗੋਲ ਨੇ, ਹਾਂ।
ਨਾ ਨਾ।
ਐਂ ਹੀ ਰਹਿੰਦੀ, ਬਾਹਲੇ ਲੰਬੇ ਲੰਬੇ ਬਣਨੇ ਨੂਡਲਸ ਵਾਂਗੂ।
It's okay.
ਪਿਆਜ਼ ਹੋ ਚੱਲੇ, ਲਾਈਟ ਬਰਾਊਨ ਹੋ ਗਏ ਨੇ, ਡਾਰਕ ਬਰਾਊਨ ਕਰਨੇ। ਮਟਰ ਵੀ ਹੈ ਨਹੀਂ ਆਪਣੇ ਘਰੇ, ਮਟਰ ਜਿਹੜੇ ਹੈਗੇ ਸੀ ਉਹ ਆਪਾਂ ਨੇ।
ਬਸ ਐਂ ਖਾ ਲਿਆ ਕਰੋ ਯਾਰ।
ਵਧੀਆ ਬਣੇਗੀ।
ਹੂੰ।
ਬਣਾਉਣੀ ਹੈ? ਹੈਂ?
ਨਹੀਂ, ਪਾਓ ਥੋੜਾ, ਪਾਣੀ ਬਹੁਤ ਘੱਟ ਹੈ।
ਘੱਟ ਹੈ ਪੁੱਤ? ਨਹੀਂ, ਜ਼ਿਆਦਾ ਲੱਗਦਾ ਮੈਨੂੰ ਤਾਂ।
ਚਲੋ ਫਿਰ ਪਾ ਦਿਓ ਯਾਰ।
ਜੇ ਘੱਟ ਹੋਏਗਾ ਫਿਰ ਪਾ ਲਾਂਗੇ।
ਹੂੰ।
ਇੱਕ ਕੱਪ ਪੈਂਦਾ ਇੱਕ ਪੈਕਟ 'ਚ, ਹਨਾ?
ਹੂੰ।
ਇੱਧਰ ਆ, ਜਲਦੀ ਆ।
ਪੁੱਤਰ ਤੋੜ ਦੇ।
ਜਲਦੀ ਆ ਇੱਧਰ। ਟਰੈਕਟਰ ਦੀ ਤੁਹਾਨੂੰ ਆਵਾਜ਼ ਦਿਖਾਉਂਦੇ ਆ।
ਹੋ ਗਿਆ?
ਟਰੈਕਟਰ ਦੀ ਆਵਾਜ਼।
ਘੈਂਟ ਘੈਂਟ।
ਅੱਗ ਮਾਰੀ ਉਹਨੇ।
ਹੈਂ, ਚਲੋ।
ਕੀ ਹੋ ਗਿਆ ਕਹਿੰਦਾ?
ਮੈਂ ਟਰੈਕਟਰ ਦੀ ਆਵਾਜ਼ ਦਿਖਾਉਣਾ।
ਦੇਖ ਇੱਧਰ ਕਿੰਨਾ ਘੈਂਟ ਲੱਗ ਰਿਹਾ। ਥੋੜਾ ਡਸਟਬਿਨ ਸਿੱਟ ਦੋ। ਰੋਕ ਲੋ ਬਸ, ਆ ਖੁੱਲ ਜਾਣ ਫਿਰ ਗੈਸ ਥੋੜਾ ਸਿਮ ਕਰ ਦਈਏ। 5 ਮਿੰਟ में ਮੈਗੀ ਕਹਿ ਦਿੰਦੇ ਨੇ, 5 ਮਿੰਟ में ਮੈਗੀ। 5 ਮਿੰਟ 'ਚ ਕਿੱਥੇ ਬਣਦੀ ਮੈਗੀ? ਨਾ, 2 ਮਿੰਟ 'ਚ ਕਹਿੰਦੇ ਨੇ ਸੱਚ।
ਅੱਧਾ ਘੰਟਾ।
2 ਮਿੰਟ में ਮੈਗੀ।
ਹਾਂ।
2 ਮਿੰਟ ਨਹੀਂ, 5-7 ਮਿੰਟ ਤਾਂ ਲੱਗ ਹੀ ਜਾਂਦੇ। ਜੇ ਆਪਾਂ ਪਿਆਜ਼ ਸਬਜ਼ੀਆਂ ਪਾਉਂਦੇ ਹਾਂ ਫਿਰ ਜ਼ਿਆਦਾ ਟਾਈਮ ਲੱਗਦਾ। ਨੂਡਲ ਲੈ ਕੇ ਆਵਾਂਗੇ, ਨੂਡਲ ਬਣਾਵਾਂਗੇ ਘਰੇ।
ਹੂੰ।
ਸ਼ਿਮਲਾ ਮਿਰਚ ਲਿਆ ਕੇ ਨਾ, ਸੋਇਆ ਸੌਸ ਪਈ ਹੈ। ਹਾਏ, ਗਰਮੀ ਬਹੁਤ ਜ਼ਿਆਦਾ ਹੋ ਗਈ।
ਪਰ ਉਹ 'ਚ ਸਬਜ਼ੀਆਂ ਹੀ ਆਈ ਜਾਂਦੀਆਂ ਨੇ ਮੂੰਹ 'ਚ, ਨਿਊਡਲ ਤਾਂ ਆਉਂਦੇ ਨਹੀਂ।
ਥੋੜੀਆਂ ਪਾ ਲਾਂਗੇ, ਜ਼ਰੂਰੀ ਤੇ ਜ਼ਿਆਦਾ ਪਾਣੀ। ਫੈਨ ਬੰਦ ਕਰ ਦੇ, ਕੈਮਰੇ 'ਚ ਆਵਾਜ਼ ਵੀ ਨਹੀਂ ਸੁਣਦੀ।
ਉਰੇ ਵੀ ਇੱਕ ਪੱਖਾ ਹੋਣਾ ਚਾਹੀਦਾ ਨਾ।
ਘੱਟ ਹੈ ਪਾਣੀ ਹਨਾ?
ਤੇ ਹੋਰ ਮੈਂ ਤੁਹਾਨੂੰ ਕਿਹਾ ਸੀ।
ਲੋਕਾਂ ਨੇ ਏਸੀ ਲਵਾਏ ਨੇ ਰਸੋਈਆਂ 'ਚ, ਤੂੰ ਪੱਖਾ ਕਹਿੰਦਾ, ਲੋਕਾਂ ਨੇ ਏਸੀ ਲਵਾ ਰੱਖੇ ਨੇ। ਫਿਲਟਰ ਵਾਲਾ ਪਾਣੀ ਹੈ, ਇੰਨਾ ਗਰਮ ਹੈ ਤੇ।
ਹੁਣ ਤਾਂ ਸਾਰਾ ਕੁਝ ਫੇਲ ਹੋ ਰਿਹਾ, ਹੁਣ ਤਾਂ ਫਰਿੱਜਾਂ ਹੀ ਫੇਲ ਹੋ ਰਹੀਆਂ ਨੇ ਵਿਚਾਰੀਆਂ।
ਪਾਦਾ ਮਸਾਲਾ ਨਾ, ਪਾਣੀ ਹਜੇ ਵੀ ਘੱਟ ਲੱਗਦਾ ਮੈਨੂੰ।
ਹੂੰ। ਨਹੀਂ ਨਹੀਂ, ਪਾ ਦੋ।
ਪਾਣੀ ਨਹੀਂ,
ਪਾਣੀ ਘੱਟ ਹੈ। ਜਾਂ ਤਾਂ ਹਾਂ ਬੋਲੋ ਜਾਂ ਨਾ ਬੋਲੋ।
ਢੱਕ ਦੇਣਾ, ਛੇਤੀ ਪਾ ਆਪਾਂ ਨੇ ਪਾਤਾ ਮਸਾਲਾ, ਹੁਣ ਆਊਗਾ ਇਹਦਾ ਅਸਲੀ ਕਲਰ। ਦੇਖ, ਆਇਆ ਕਲਰ।
ਨਹੀਂ ਆਊਗਾ।
ਹਲਦੀ ਪਾ ਦਈਏ।
ਪਾ ਦੋ।
ਇਹ ਹੈਗੀ ਜਿੱਪੀ ਹੈ, ਇਹਦਾ ਕਲਰ ਰੈੱਡ ਰੈੱਡ ਜਿਹਾ ਰਹਿੰਦਾ ਹੈ ਨਾ।
ਹਾਂਜੀ।
ਚਲੋ,
ਦੋ ਬੰਦਰ।
ਤਿੰਨ ਬੰਦਰ, ਇੱਕ ਬੰਦਰੀ ਵਿੱਚ।
ਦੋ।
ਐ।
ਆ ਪੱਗ ਨਹੀਂ ਬੰਨੀ ਮੇਰੇ ਸੋਹਣੇ ਪੁੱਤ ਨੇ। ਪੱਗ ਬੰਨਦਾ ਬੰਨਦਾ ਵਿਚਾਰੇ ਕੋਲੋਂ ਬੱਝੀ ਨਹੀਂ, ਫਿਰ ਐਂ ਹੀ ਬੈਠ ਗਿਆ।
ਆ ਟਰੈਕਟਰ ਦੀ ਆਵਾਜ਼ਾਂ ਕੱਢਿਆ ਸੀ।
ਕਰੀਏ।
ਇੰਨੀ ਕਿੰਨੀ ਕੁ ਗਰਮੀ ਲੱਗ ਰਹੀ ਹੈ। ਕਿਵੇਂ ਬਣੀ ਮੈਗੀ?
ਵਧੀਆ।
ਜ਼ਬਰਦਸਤ।
ਤੇ ਲਓ ਜੀ, ਸਾਰੇ ਮੈਗੀ ਖਾਣ ਬੈਠ ਗਏ ਦੁਪਹਿਰੇ।
ਆ ਫਿਰ ਬਣਾਈ ਕਿੰਨੀ ਹੈ?
ਕੀ ਕਿੰਨੀ ਹੈ? ਮੈਂ ਕੂਲਰ ਲਾਉਣ ਲੱਗੀ ਆ, ਮੈਂ ਆਵਾਜ਼ ਬਹੁਤ ਆਉਂਦੀ ਸੀ ਕੂਲਰ ਦੀ, ਤਾਂ ਕਰਕੇ।
ਪਿਆਜ਼ ਕੱਟ ਕੇ ਚਲਾ ਗਿਆ ਸੀ।
ਹਾਂ, ਪਰਨੀਤ ਨੇ ਬਣਾਈ, ਮੇਰੇ ਪੁੱਤ ਨੇ।
ਮੈਂ ਤਾਂ ਪਿਆਜ਼ ਕੱਟੇ ਲੈ।
ਫਤਿਹ, ਕਿਵੇਂ ਬਣੀ ਹੈ?
ਇਹਦੀ ਹੱਥ।
ਹਾਏ, ਫਿੱਟੇ ਮੂੰਹ, ਥੱਲੇ ਬੈਠ ਜਾ।
ਉਹਦਾ ਝੂਲਾ, ਉਹਦਾ ਝੂਲਾ ਫੜ ਲਿਆ।
ਮੇਰੇ ਵਾਲ ਛੱਡ ਦੇ, ਮੇਰੇ ਵਾਲ ਛੱਡ ਦੇ, ਛੱਡ ਮੇਰੇ ਵਾਲ। ਹਾਏ
ਸ਼ਿਕਰੇ ਦੀ ਦਵਾ ਸਿਖਾਤੇ।
ਫਤਿਹ, ਹਾਏ, ਉਹ ਕੀ ਕੜਾ ਪੈ ਗਿਆ ਤੇ ਸਿਰ 'ਚ ਪੈ ਗਿਆ।
ਐ ਤੇਰੇ ਕਿਸੇ ਨਾਲ ਥੋੜੀ ਲੜਾਈ ਕੀਤੀ ਆਪਾਂ ਨੇ।
ਛੱਡ ਦੇ ਵਾਲ, ਛੱਡ ਦੇ ਵਾਲ, ਛੱਡ ਦੇ।
ਓਏ ਛੱਡ ਦੇ।
ਛੱਡ, ਛੱਡ ਦੇ, ਛੱਡ ਦੇ, ਛੱਡ ਦੇ।
ਆ ਛੱਡ ਦੇ, ਮੈਂ ਤੇਰੇ ਵਾਲ ਕਿਹੜੇ ਫੜੇ ਨੇ?
ਮੈਂ ਵੀ ਨਹੀਂ ਫੜਿਆ, ਕੜਾ ਫਸ ਗਿਆ।
ਉਹ ਦੇਖੋ, ਕੱਢ ਦੇ, ਰਹਿਣੇ ਨੂੰ ਮੂੰਹ ਲਟਕਿਆ ਰਹਿੰਦਾ ਅੱਜ।
ਛੱਡ ਦੇ।
ਕੱਟਦਾ।
ਛੱਡ ਦੇ।
ਹੁਣ ਸਾਡੀ ਆ ਗਈ ਇੱਧਰ ਚਾਹ ਤੇ ਨਾਲ ਬਿਸਕਿਟ, ਤੇ ਫਤਿਹ ਹੋਰਾਂ ਨੇ ਮੈਗੀ ਖਾ ਲਈ। ਮੈਗੀ ਕਿਵੇਂ ਲੱਗੀ ਸੀ?
ਵਧੀਆ।
ਤੇ ਹੁਣ ਬਿਸਕੁਟ ਖਾਣੇ ਨਾਲ ਚਾਹ ਦੇ। ਹੈਂ, ਸ਼ਾਮ ਦੇ 5:30 ਦਾ ਟਾਈਮ ਹੋ ਗਿਆ। ਆ ਜਾ, ਵੱਜੀ ਨੀ ਤੇਰੀ ਪੱਗ?
ਬਸ ਵੱਟ ਵੱਟ ਪਾ ਰਿਹਾ ਵੱਟ ਯਾਰ।
ਸੋਹਣੀ ਵੱਜ ਗਈ, ਸੋਹਣੀ। ਆ ਜਾ, ਆ ਜਾ ਮੇਰਾ ਪੁੱਤ। ਵੱਟ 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 ਪਾ ਲੈਣੇ ਪਰਨੇ ਨੂੰ, ਵੱਟਾਂ ਵਾਲਾ ਪਰਨਾ ਵੱਜ ਜਾਣਾ ਸੀ।
ਨਹੀਂ, ਬਾਰਿਸ਼ ਚੱਲੂਗਾ।
ਅਸੀਂ
ਮੈਂ ਕਿਹਾ ਜਦੋਂ ਸੋਨੂੰ ਮੈਂ ਪਿੰਡ ਜਾਣਗੇ ਨਾ, ਉੱਥੇ ਆਪਾਂ ਜਾਂਦੇ ਸਾਰ ਬੂਟਾ ਲਾ ਦਾਂਗੇ ਕੱਦੂਆਂ ਦਾ, ਤੇ ਉੱਥੇ ਇਹਨਾਂ ਨੂੰ ਸਾਰਾ ਦਿਨ ਕੱਦੂ ਖਵਾਇਆ ਕਰਨਾ, ਠੀਕ ਹੈ?
ਹਾਂ। ਹਾਂ। ਹਾਂ।
ਠੀਕ ਹੈ ਨਾ?
ਪੱਗ ਵੱਜ ਰਹੀ ਏ? ਪੱਗ ਕੇ ਪਰਨਾ? ਹਾਏ ਹਾਏ, ਲੜ ਦੇ ਲੜ ਨੂੰ ਨਹੀਂ ਤੇ ਥੁੱਕ ਲਾ ਦਿੰਦਾ ਇੰਨਾ ਇੰਨਾ।
ਹਾਂ, ਕਿਲੋ ਕਿਲੋ ਸੁੱਕ ਲਾਇਆ ਕਰਨਾ।
ਬਹੁਤ ਸੋਹਣੀ, ਬਹੁਤ ਸੋਹਣੀ। ਬੰਨੋ ਬੰਨੋ। ਵਿਚਾਰੇ ਨੇ ਸਵੇਰੇ ਬੰਨੀ ਪਰ ਵੱਜੀ ਨਹੀਂ। ਫਤਿਹ ਨਾਲ ਡਿਸਕਸ ਕਰ ਰਿਹਾ, ਚਾਹ ਚੂ ਪੀ ਲਈ, ਹੁਣ ਕਹਿੰਦਾ ਕਿ ਮੈਨੂੰ ਵਾਟਰ ਪਾਰਕ ਲੈ ਕੇ ਚੱਲੋ।
ਯਾਰ ਦੋਨਾਂ ਜਾਂਦੇ ਜਾਂਦੇ ਨੇ।
ਕਿਹੜਾ ਵਾਟਰ ਪਾਰਕ?
ਅਬੇ ਨਹੀਂ, ਚੀਜ਼ੀ ਲੈ।
ਚੀਜੀ ਲੈਣ। ਚੀਜੀ ਖਾਧੀ ਸੀ, ਚਾਹ ਨਾਲ ਬਿਸਕਿਟ ਆ। ਚਲੋ ਜੀ, ਇੱਧਰ ਸਾਡਾ ਪੁੱਤ ਪਰਨੀਤ ਪਿਆ ਪੱਗ ਬੰਨ ਕੇ, ਤੇ ਹੁਣ ਅਸੀਂ ਕਰਨ ਲੱਗਿਆ ਫੇਰ ਰੈਸਟ। ਸਬਜੀ ਸੁਬਜੀ ਅਸੀਂ ਕੱਟ ਲਈ ਕੱਦੂ ਦੀ ਤੇ ਦਾਲ ਕੱਦੂ ਬਣਾਉਣਾ ਅੱਜ ਅਸੀਂ।
ਅਬੇ 7 ਵੱਜ ਗਏ।
7 ਵੱਜ ਗਏ।
ਹੋਰ।
ਤੁਮ ਆਪਾਂ ਚੱਲਦੇ ਆਂ, ਸਾਡੇ ਲੇਟ ਕਰਦੇ ਆ।
ਸਾਰਾ ਦਿਨ ਗਰਮੀ 'ਚ ਐਂ ਅੰਦਰ ਹੀ ਲੰਘ ਜਾਂਦਾ ਬਸ ਪੈ ਪੈ ਕੇ। ਬਾਹਰ ਗਰਮੀ ਕਰਕੇ ਨਾ ਦਿਲ ਹੀ ਨਹੀਂ ਕਰਦਾ ਨਿਕਲਣ ਨੂੰ। 7 ਵੱਜ ਗਏ ਨੇ, ਦੇਖ ਲਓ, ਹਜੇ ਤੱਕ ਅਸੀਂ ਬਾਹਰ ਨਹੀਂ ਨਿਕਲੇ।
ਦੋਨਾਂ ਨਾਲ ਮੈਂ ਕਦੇ ਨਹੀਂ ਗਿਆ ਕਿਤੇ।
ਇੱਕ ਆਹ ਮੁੰਡਾ ਸਾਡੇ ਇੰਨਾ ਲੜਾਈ ਕਰਨ ਡਿਆ, ਇੰਨੀ ਲੜਾਈ ਕਰਨ ਡਿਆ ਨਾ।
ਮੈਂ ਕਦੇ ਨਹੀਂ ਗਿਆ ਇਹਨਾਂ ਤਿੰਨਾਂ ਦੋਨਾਂ ਨਾਲ। ਇਹ ਖੁਦ ਜਾ ਆਉਂਦੇ ਨੇ, ਅਸੀਂ ਜਾਂਦੀ।
ਤੁਸੀਂ ਚੀਜ਼ੀਆਂ ਤੇ ਲੱਗੇ ਹੋਏ ਹੋ?
ਮੈਂ ਲੱਗਿਆ।
ਹਾਂ, ਇਹ ਕਹਿੰਦਾ ਮੈਨੂੰ ਕੁਝ ਲਿਆ ਕੇ ਦਿਓ ਖਾਣ ਨੂੰ, ਜਿਹੜਾ ਘਰੇ ਪਿਆ ਸਮਾਨ ਉਹ ਖਾ ਲਓ।
ਮੈਂ ਵੀ ਨਹੀਂ ਚੱਲਿਆ ਨਾਲ। ਠੀਕ ਹੈ, ਨਹੀਂ ਚੱਲੇ, ਇਕੱਲੇ ਚੱਲੇ ਨੇ।
ਲੈ ਦੱਸ। ਤੇ ਚਲੋ ਜੀ, ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ। ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ।
ਚਲ ਜੀ, ਆਪਾਂ ਦੋਨੇ
ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ।
ਓਏ ਘਰ ਹੀ ਬੈਠੇ ਰਹਿ।
ਤੇ ਜਿਹੜੇ ਚੈਨਲ ਤੇ ਨਵੇਂ ਨੇ,
ਆਪਾਂ ਚੱਲਦੇ
ਸਬਸਕ੍ਰਾਈਬ ਕਰ ਦਿਓ।
ਲਓ ਮੇਰੇ ਪੁੱਤ ਦੀ ਗੱਲ ਜ਼ਰੂਰ ਮੰਨ ਲਓ। ਤੇ ਬਾਏ ਬਾਏ ਸਾਰਿਆਂ ਨੂੰ।